ਗਾਇਸ, ਹਾਥੀ ਦਿਖਾ ਹਮਕੋ, ਹਾਥੀ।
ਹੱਥ ਨਹੀਂ।
ਹਾਥੀ ਹੈ ਕਿ ਹੱਥ ਭਰਾਵਾ ਓਏ। ਘੋੜੇ ਵੀ ਹੈਗੇ ਨੇ ਇੱਧਰ ਤੇ ਹਾਥੀ। ਹਾਂ, ਘੋੜੇ ਸੀ ਇੱਧਰ। ਕੋਲ ਨਾ ਜਾਈ, ਚੱਕ ਲੈ ਹੁੰਦਾ ਹੀ।
ਸੁੰਡ ਨਾਲ ਚੱਕ ਲੈਣਾ ਉਹਨੇ। ਉਹਨੇ ਦੰਦ ਛੋਟੇ ਛੋਟੇ ਆ, ਉਹ ਕੰਨ ਕੱਟਿਆ ਹੋਇਆ।
ਦੰਦ। ਹਾਂ ਹਾਂ ਭਾਈ, ਕਿੱਥੇ ਆ ਗਿਆ?
ਗੁਰਦੁਆਰਾ ਸਾਹਿਬ ਚਮਕੌਰ ਸਾਹਿਬ, ਸ੍ਰੀ ਕਤਲਗੜ੍ਹ ਸਾਹਿਬ।
ਆਣਾ ਸਰ, ਦੇਖੋ ਲੰਗਰ ਚ ਵੱਜੇ ਸਿੱਧਾ। ਸਵੇਰ ਦਾ ਕੁਝ ਖਾਦਾ ਨਹੀਂ।
ਸਿੱਧੀ ਦਾੜੀ ਵਾਲੇ ਨੇ ਜਿਵੇਂ ਕਹਿੰਦੇ ਚੱਜ ਦੀ ਗੱਲ ਕਰਨੀ ਕੋਈ ਕਰਨੀ।
ਮਾਫ ਕਰਨਾ, ਗਲਤੀ ਹੋ ਗਈ। ਸਿੱਧਾ ਲੰਗਰ ਚ।
ਬਸ ਦੂਰੀ ਚੱਲੀ ਆ ਗਿਆ।
ਹਾਂ, ਬਾਬਾ ਅਵਤਾਰ ਸਿੰਘ ਦੀ ਨਾ ਮੋਟਰ ਦੀ ਗੱਲ।
ਰੁਕ ਜਾ।
ਇੱਧਰ ਬਣਾ ਵੀਡੀਓ। ਉੱਪਰ ਦੇਖ ਕਿੰਨਾ ਫੁੱਲ ਆ। ਕਿਤੇ ਲਾਊਡ ਹੈਗਾ ਜਾਣਾ।
ਆਰੇ ਬਾਅਦ ਵਿੱਚ ਕੋਈ
ਉਹ ਲੱਭ ਜੂਗਾ ਵਾਲਾ ਲੱਭ ਜਾਣਾ।
ਤੂੰ ਲੈ ਲੈ, ਤੇਰਾ ਕੀ ਜਾਂਦਾ।
ਸਾਰੇ ਆ ਗਏ।
ਕਿੱਥੇ ਬਾਜ?
ਕੌਣ
ਹਾਂ, ਲੈ ਲੈ।
ਜਲਦੀ ਬਾਜ
ਖਾਣੇ ਕੇ ਬਾਪਲੇ
ਇਹ ਬਾਜ ਨਾ।
ਕਹਿੰਦਾ ਬਾਅਦ ਗੁਆਂ ਬੈਠੇ ਨੇ, ਲੈ ਲਓ।
ਚਲਾ ਕੇ ਦੇਖ। ਕਰੇ ਇੱਧਰ ਪੇਜ ਮਾੜਾ ਜਿਹਾ।
ਕੁਛ ਨਹੀਂ ਹੁੰਦਾ, ਲੈ ਲਿਆ ਤਾਂ
ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ।
ਚੱਲਦਾ ਹੀ ਬਾਜੂ।
ਉਹ ਤਾਂ ਵੈਸੇ ਲਈ ਜਾਂਦੀ ਆ।
ਆਏ ਹੋਏ ਆ ਅਸੀਂ, ਆਸ ਪਾਸ ਨਹੀਂ ਆਏ ਸੀ। ਮੈਂ ਨਹੀਂ ਗਿਆ।
ਤਾਂ ਤਾਂ ਹੁਣ ਅਸੀਂ ਗੁਰਦੁਆਰੇ ਨਹੀਂ ਆਏ, ਬਾਕੀ ਬਾਕੀ ਗੁਰਦੁਆਰੇ ਨਹੀਂ ਆਏ ਹਾਂ।
ਹਾਂ, ਸਾਰੀ
ਹਾਂ, ਲੱਗਾ ਖੜਾ।
ਇੱਧਰ ਦੇਖ।
ਮੈਂ ਵੀਡੀਓ ਬਣਾਉਣ ਲੱਗਾ।
ਉਹ ਕਿੱਧਰ ਗਿਆ? ਚੜ ਉੱਤੇ ਜੋ ਤੂੰ।
ਹਾਂ,
ਆਇਆ ਦੇਖ ਕੇ।
ਮੈਂ ਚੜਿਆ ਹੋਇਆ ਪਰ ਹੁਣ ਨਹੀਂ ਜਾਣਾ। ਮੈਂ ਤਾਂ ਉਹਦੇ ਉੱਪਰ ਬੈਠਾ ਹਾਂ, ਉੱਤੇ ਉੱਪਰ ਜਾ ਕੇ।
ਚੱਲ ਤੂੰ ਕਰ ਦੇਗਾ।
ਕਿਵੇਂ ਲੱਗਾ ਭਾਈ ਤੁਹਾਨੂੰ?
ਵਧੀਆ।
ਰੁਕ ਜਾ।
ਇੱਧਰ ਜਾਣਾ।
ਕਿਵੇਂ ਲੱਗੇ? ਕਿਵੇਂ ਦੇਣਾ? ਕਿਵੇਂ ਦੇਣਾ?
ਸਤਨਾਮ ਵਾਹਿਗੁਰੂ।
ਕਿਵੇਂ ਦੇਣਾ? ਸਵਾਦ ਨਾ ਕੀ। ਮੈਂ ਮੇਰੇ ਖਾਣ ਯੋਗ ਨਹੀਂ ਹੈਗੇ, ਮੈਂ ਨਹੀਂ ਖਾਂਦਾ।
ਮੈਂ ਕਿਹਾ ਭੂਆ ਨੂੰ ਲੈ ਕੇ ਚਲੀਏ ਜਾਂ ਦੋਵੇਂ।
ਉਹ ਲੰਗਰ ਹੀ ਛਕਣਾ ਯਾਰ। ਆ ਜਾਓ, ਇੱਧਰ ਨੂੰ ਜਾਣਾ ਆਪਣੇ। ਏ ਆਈ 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 ਜਾਣਾ, ਆਈ ਜਾਣਾ।
ਓਏ ਆ ਕੀ ਆ, ਕੀ ਆ?
ਓਹੋ ਓਏ, ਵੇਖ ਹੱਥ ਹੀ ਰੱਖਿਆ ਮੈਂ।
ਹੱਥ ਫਿਰ ਉਹੀ ਤਾਂ ਗੱਲ ਹੈ ਨਾ।
ਕੀ ਹੱਥ ਰੱਖ ਕੇ ਵੇਖਾਂਗੇ। ਓਏ ਲੈਣਾ ਮੋਟਰਸਾਈਕਲ ਡਿਲਕਸ। ਇਹ ਟਾਇਰ ਦੇਖੋ, ਚੌੜਾ ਪਾ ਰੱਖਿਆ ਉਹਦਾ ਟਾਇਰ ਟਾਇਰ ਪਤਲਾ ਹੈ ਮੈਨੂੰ ਲੱਗਦਾ।
ਇਹ ਜ਼ਿੰਦਗੀ ਤੇ ਔਰ
ਜਾ ਜਾ ਭਾਊ, ਵੇਖ ਕੇ ਚਲਾ ਓਏ। ਹੁਣ ਤਾਂ ਬੋਲ ਲੈ ਭਰਾਵਾ, ਸਵੇਰ ਦਾ ਮੈਂ ਹੀ ਬੋਲੀ ਜਾਣਾ।
ਜੇ ਪਤੀਲਾ ਚੋਲਦਾ ਹੁੰਦਾ ਗਾਣਾ ਹੈਗਾ ਨਾ ਬਸ।
ਇਹਨੂੰ ਆਈ ਨਾ ਚੋਲ ਚੇਤੇ, ਇਹਨੂੰ ਇੱਕ ਹੀ ਹੋਰ ਖਵਾ ਕੇ ਆਉਣੇ ਪੈਣੇ ਲੱਗਦਾ, ਤਾਂ ਕਰਕੇ। ਇੱਕ ਹੀ ਹੋਰ ਖਾਏਗਾ? ਖਾਏਗਾ ਕੋਈ ਹੋਰ? ਇੱਧਰ ਦੇਖ, ਇੱਕ ਹੀ ਹੋਰ ਖਾਏਗਾ?
ਭਈਆ ਥੋੜੀਆਂ,
ਇਹਨੂੰ ਇੱਕ ਹੀ ਹੋਰ ਖਵਾਉਣੇ ਪੈਣੇ ਨੇ, ਭਈਆ ਬਣਿਆ ਫਿਰਦਾ ਇਹ। ਇਹ ਭਈ ਭਈਆ ਬਣਿਆ ਫਿਰਦਾ ਯਾਰ।
ਭਈਆ ਥੋੜੀਆਂ।
ਓਏ ਜਾਂਦੇ ਕੀ ਆ ਆ ਜੀ ਭਈਆ ਬਣਿਆ ਫਿਰਦਾ ਪੂਰਾ ਤੇ ਇੱਕ ਰੀ।
ਮੈਂ ਹੋਰ ਵੀ ਲੈ ਜਾ ਨਾਨਕੇ ਰਾਤੇ
ਓਏ, ਇੱਕ ਤਾਂ ਰਾਹ ਪੀੜਾ ਯਾਰ, ਉੱਤੋਂ ਟੈਂਪੂ ਭਜਾਈ ਫਿਰਦੇ ਨੇ।
ਗੱਡੀਆਂ ਟੈਂਪੂ ਤੇਜ਼ ਜਾਂਦੇ ਖੜ ਖੜ ਕਰਦੇ।
ਨਾਠ ਗਿਆਰਾਂ ਕਹਿੰਦਾ, ਨਾਠ ਗਿਆਰਾਂ ਬਣਾਈ ਫਿਰਦਾ ਟੈਂਪੂ ਨੂੰ।
ਨਾਟ ਕੇ ਹੋਣਾ ਫਿਰਦੇ ਉਹ।
ਆ ਪੂਰੀ ਤੇ ਸਬਜ਼ੀ ਬੀਜ ਰੱਖੀ ਹੈ ਤੇ ਉਹ ਤੇਰੇ ਨੂੰ ਬਣੀਆਂ ਦੀ ਬਣੀਆਂ।
ਪਨੀਰੀ ਆ ਉਹ।
ਹਾਂ, ਇੱਥੇ ਸਬਜ਼ੀ ਵੀ ਰੱਖੀ ਹੈ। ਹੈ ਨਹੀਂ, ਬੈਟਰੀ ਬੈਟਰੀ ਪੰਦਰਾਂ ਪਰਸੈਂਟ ਰਹਿ ਗਈ।
ਬੈਠ ਲੋ।
ਆਹ ਵਾਲੀ
ਪਨੀਰੀ ਆ ਭਰਾਵਾ ਸਬਜ਼ੀ ਦੀ।
ਪਨੀਰ ਤਾਂ ਫਿਰ ਆਈ ਆ। ਕੀ ਕਹਿਣਾ ਚਾਹੋਗੇ ਮੌਕੇ ਤੇ?
ਕੁਛ ਉਹ ਤਾਂ ਐ ਦੱਸਿਆ ਪਰ ਹੋ ਨਹੀਂ ਰਹੇ।
ਦਰਸ਼ਨ ਕਰਨ ਆਏ ਆ। ਹੁਣੀ ਦੇ ਸ਼ੋਪਿੰਗ ਦਾ ਸਾਰਾ ਦਿਨ ਦਿਨ ਲੰਘੇ ਜਾਂਦਾ, ਚੀਜ਼ਾਂ ਸਮਾਨ ਉਹ ਸਮਾਨ ਖਰੀਦਣ ਤੇ ਸਾਰਾ ਦਿਨ ਲੰਘੀ ਜਾਂਦਾ ਹੈ। ਆਪਾਂ ਨੂੰ ਤਿੰਨ ਤਿੰਨ ਚਾਰ ਘੰਟੇ ਹੋ ਗਏ।
ਆ ਇਹ ਏਸੀ ਟੈਂਪੂ ਵੇਖੋ, ਏਸੀ ਬੱਸਾਂ ਵੇਖੀਆਂ ਕਦੇ?
ਫੋਨ ਟਾਈਮ ਦੱਸ।
ਏਸੀ ਟੈਂਪੂ ਚੱਲਿਆ ਉਹ।
ਕਿਹੜਾ ਏਸੀ ਦਾ?
ਏਸੀ ਟੈਂਪੂ
ਉਹਨੇ ਭਰਾਵਾ ਨਾਠ ਗਿਆਰਾਂ ਬਣਾ ਰੱਖਿਆ, ਸਿੱਧੀ ਗੱਲ ਦੱਸ ਤੈਨੂੰ ਮੈਂ।
ਕਿਰਾਇਆ ਵੀ ਪੰਜਾਹ ਲੱਗ ਰੱਖਿਆ।
ਹਾਂ, ਅਜੇ ਵੇ ਓਏ, ਅਜੇ ਚੌੜੇ ਟਾਇਰ ਨਹੀਂ ਪਵਾਏ, ਸਿੱਧਾ ਹੀ ਜਹਾਜ਼ ਵਾਲੇ ਪਵਾਣਗੇ ਜਿਹੜੇ ਪਵਾਏ ਤਾਂ।
ਆਹੋ।
ਇੱਧਰ ਜਾਣਾ ਆਪਾਂ, ਇੱਧਰ ਨੂੰ, ਉਧਰ ਉਹ ਸੀ, ਇੱਧਰ ਸਿੱਧਾ ਹੋ ਜਾਂਦੇ ਆ।
ਮੰਮੀ,
ਉਹ ਸਾਹਮਣੇ ਟਰਾਲੀ ਸਾਹਮਣੇ ਇੱਥੋਂ ਦਿਖਦੀ ਹੋਵੇ ਤੂੰ।
ਆਪਾਂ ਇੱਥੇ ਤੁਰੇ ਫਿਰੀਏ,
ਕਿਵੇਂ?
ਆਖਣਗੇ ਤੇ ਅਗਲੇ ਗੁਰਦੁਆਰੇ ਰਵਾਂਗੇ।
ਹੂੰ ਸਹੀ ਗੱਲ ਹੈ।
ਉਹ ਲੈ ਗਏ ਹੁਣ ਟਰੈਕਟਰ ਸਾਰਾ ਗੱਡੀ।
ਉਹ ਤਾਂ ਕਿਸੇ ਹੋਰ ਦਾ ਵਾ।
ਨਾਲ ਲੈ ਜਾ, ਮੈਂ ਵੀ ਖਾ ਕੇ ਆਵਾਂਗੀ।
ਹੁਣ ਲੰਗਰ ਖਾਇਆ ਜੇ, ਆਪਾਂ ਚੱਲਾਂਗੇ ਬਾਅਦ ਚੋਂ, ਹਨੇਰੇ ਜਿਹੇ ਲੇਟ ਜੇ ਫੋਨ ਫੋਨ ਚਾਰਜ ਕਰ ਲਈਏ। ਤੁਸੀਂ ਅਸੀਂ ਜਾਵਾਂਗੇ ਬਾਅਦ ਚੋਂ ਰਾਤ ਨੂੰ।
ਬਾਰਾਂ ਇੱਕ ਵਜੇ ਜਾਵਾਂਗੇ ਅਸੀਂ ਤਾਂ।
ਉਹ ਨਹੀਂ, ਭੁੱਖ ਲੱਗੂਗੀ। ਇੱਕ ਥੋੜੀ ਇੱਕ ਰੋਟੀ ਖਾਧੀ ਆ ਤੇ
ਤੈਨੂੰ ਕਹਿ ਚੌਲ ਖਾ ਲਾ।
ਚੋਲਾਂ ਨਾਲ ਭੁੱਖ ਨਹੀਂ ਲੱਗਦੀ, ਖੁੱਲ ਜਾਂਦੇ ਨੇ ਢਿੱਡ 'ਚ ਜਾ ਕੇ।
ਹੂੰ।
ਹਾਂ,
ਪਾਣੀ ਤਾਂ ਪੀਣਾ ਪੈਂਦਾ।
ਪਾਣੀ ਤਾਂ ਪੀਣਾ ਪੈਂਦਾ ਹੈ। ਚਲ ਆਈ ਅਸੀਂ ਆਈ ਅੱਜ ਦੀ ਵੀਡੀਓ ਵਿੱਚ ਤੁਸੀਂ ਮਿਲਦੇ ਆ ਨੈਕਸਟ ਵੀਡੀਓ 'ਚ। Thank you for watching, bye and take care.